ਪ੍ਰਧਾਨ ਮੰਤਰੀ ਨਾਲ ਮੈਂ ਹੱਥ ਮਿਲਾ ਲਿਆ। ਆਹ ਕਹਿੰਦੇ ਕਰ ਥੱਲੇ ਕਰ ਲਈ, ਕਰ ਥੱਲੇ ਕਰ ਲੈ। ਦੱਸ ਯਾਰ, ਉਹ ਤੁਸੀਂ ਪੈਰੀ ਪੈਂਦੇ ਰਹੇ ਹੋ ਉਹਨਾਂ ਦੇ, ਵਾਜਪਾਈ ਹੋਰਾਂ ਦੇ, ਅਡਵਾਨੀ ਹੋਰਾਂ ਦੇ, ਵੀ ਸਾਡੇ ਪੰਜਾਬ ਵਾਸਤੇ ਨਹੀਂ, ਪੰਜਾਬ ਵਾਸਤੇ ਨਹੀਂ, ਆਪਦੀ ਨੂੰਹ ਨੂੰ ਮੰਤਰੀ ਬਣਾਉਣ ਵਾਸਤੇ। ਵੀਹ ਦਿਨ ਬੈਠਾ ਰਿਹਾ ਸੀ ਬਾਦਲ ਦਿੱਲੀ। ਅਸੀਂ ਕਿ ਪੰਜਾਬ ਨੂੰ ਪੈਕੇਜ ਲੈ ਕੇ ਆਊ। ਕਹਿੰਦੇ ਜੀ ਹਾਂ ਜੀ, ਇੱਕ ਮੰਤਰਾਲਾ ਮਿਲ ਗਿਆ। ਕਹਿੰਦੇ ਬਹੁਤ ਪੰਜਾਬ ਨੂੰ ਫਾਇਦਾ ਇਹ ਕੋਈ। ਹਰਸਿਮਰਤ ਕੌਰ ਨੂੰ ਪਹੁੰਚ ਕਰਦੀ ਬ੍ਰਹਮਪੁਰੇ ਉਹ ਝਾਕਦੀ ਰਹਿ ਗਈ।
有人，
ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ ਜੀ। ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ।
有人，
ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ ਹੈਂ।
ਪਤਾ ਮੈਂ ਜੁਗਨੂ ਦੇ ਖਿਲਾਫ ਠੋਕ ਠੋਕ ਕੇ ਬੋਲਦਾ। ਜੁਗਨੂ ਕਹਿੰਦਾ ਤੇਰੇ ਤੇ ਪਰਚਾ ਦੇਣਾ, ਮੈਂ ਜੀ ਸੱਦ ਕੇ ਵਿਆਹ ਖਲੋਤਾ ਜੀ। ਮੈਂ ਛੇ ਮਹੀਨੇ ਪਹਿਲਾਂ ਲਾ ਕੇ ਆਇਆ ਅੰਦਰ, ਤੇ ਮੈਂ ਤੈਨੂੰ ਇਹ ਦੱਸ ਦਿਆਂ, ਢਾਈ ਸਾਲ ਰਹਿ ਗਏ ਜੁਗਨੂ। ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਤੇਰੀ ਗਿੱਚੀ ਨੂੰ, ਪੈ ਗਿਆ ਨਾ ਤੇਰੀ ਗਿੱਚੀ ਨੂੰ, ਤੇ ਚੀਕਾਂ ਤੇਰੀਆਂ ਇਹੋ ਜਿਹੀਆਂ ਕਢਾਊਂ, ਇਹੋ ਜਿਹੀਆਂ ਕਢਾਊਂ ਕਿ ਤੂੰ ਵੇਖੇਗਾ ਕਿ ਬਾ ਕਿਹਦੇ ਨਾਲ ਪਿਆ।
ਨਵਜੋਤ ਸਿੰਘ ਸਿੱਧੂ ਬੜੇ ਹਮਲੇ ਬੋਲਦੇ ਨੇ ਤੁਹਾਡੇ ਤੇ।
ਉਹ ਤਾਂ ਬੰਦ ਰਹੇ ਯਾਰ।
ਮੈਂ ਮੈਂ ਵਾਅਦਾ ਕੀਤਾ ਸੀ ਬਿਜਲੀ ਪੂਰੀ ਕਰੂੰਗਾ, ਹੋਇਆ ਕਿ ਨਹੀਂ?
ਮੇਰੇ ਤਾਂ ਨਾਨਕੇ ਵੀ ਇੱਥੇ ਐ ਤੇ ਬਾਦਲ ਸਾਹਿਬ ਦੇ ਸਹੁਰੇ ਵੀ ਇੱਥੇ ਹੀ ਐ। ਸਾਡੀ ਮੈਂ ਤੁਹਾਨੂੰ ਸਰ, ਸਭ ਤੋਂ ਗਰੀਬ ਪਾਰਟੀ ਪੂਰੇ ਪੰਜਾਬ ਹਿੰਦੁਸਤਾਨ ਚ ਅਕਾਲੀ ਦਲ ਹੈ।
ਕਿੰਨਾ ਦੇ ਦੇ? ਸੌ ਕਰੋੜ ਪਤਾ, ਸੌ ਕਰੋੜ। ਮੈਂ ਕਿਹਾ ਚੱਕ। ਐਤਕੀ ਆ ਲਾਲ ਡਾਇਰੀ ਮੈਂ ਨਾਲ ਹੀ ਰੱਖੀ ਹੈ। ਆ ਲੈ, ਇੱਥੇ ਕਿਹਦਾ ਨਾਂ ਲਿਖਣਾ ਹੈ?
ਕੀ ਕਹਿੰਦੇ ਸੀ ਤਹਿਸੀਲਦਾਰ? ਹੜਤਾਲ ਕਰਾਂਗੇ ਨਾ, ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ। ਮੈਂ ਕਿਹਾ ਕਿ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ ਵੀ, ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲਓ, ਲਾਇਸੈਂਸ ਦੇ ਦਈਏ ਕਰਪਸ਼ਨ ਦਾ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਲੀਡਰਾਂ ਵਾਸਤੇ ਤਾਂ ਕੋਈ ਉਮਰ ਹੈ ਹੀ ਨਹੀਂ ਰਿਟਾਇਰ ਹੋਣ ਦੀ ਜੀ, ਜਾਂ ਮਤਲਬ ਆਉਣ ਦੀ, ਵੋਟਾਂ 'ਚ ਖੜੇ ਹੋਣ ਦੀ ਪੱਚੀ ਸਾਲ ਹੈ। ਪੱਚੀ ਸਾਲ ਤੋਂ ਬਾਅਦ ਜਦੋਂ ਮਰਜ਼ੀ ਖੜੇ, ਚੁਰਾਨਵੇਂ ਸਾਲ ਦੇ ਵੀ ਹੋ ਜਾਂਦੇ ਆ। ਤੇ ਸਾਡੇ ਕਹਿੰਦੇ ਸੈਂਤੀ ਤੋਂ ਬਾਅਦ ਨਿਬੜ ਗਿਆ ਕੰਮ ਤੁਹਾਡਾ ਜੀ, ਤੁਸੀਂ ਹੁਣ ਬੰਦੇ ਵੀ ਬੇਕਾਰ ਹੋ ਗਏ, ਤੁਸੀਂ ਕੰਮ ਨਹੀਂ ਆ ਸਕਦੇ।
有人，
ਮਤਲਬ ਹੈਰਾਨੀ ਦੀ ਗੱਲ ਹੈ ਵੀ ਨਾਗਰਿਕਾਂ ਵਾਸਤੇ ਸੈਂਤੀ ਸਾਲ ਤੋਂ ਬਾਅਦ ਉਹ ਬੇਕਾਰ ਹੈ, ਲੀਡਰਾਂ ਨੂੰ ਟਿਕਟਾਂ ਹੀ ਸੱਠ ਸੱਠ ਸਾਲ ਦਿਆਂ ਨੂੰ ਮਿਲਦੀਆਂ।
ਹੈਰਾਨਗੀ ਦੀ ਗੱਲ ਤੁਸੀਂ ਵੇਖ ਲਓ, ਹਾਲ ਕੀ ਆ ਕਾਂਗਰਸ ਪਾਰਟੀ ਦਾ। ਚਲੋ ਮੈਂ ਤਾਂ ਕੌਣ ਆ, ਮੈਂ ਬੋਲੂੰਗਾ, ਇਹਨਾਂ ਨੂੰ ਉਦੋਂ ਹੀ ਮਿਰਚਾਂ ਲੱਗ ਪੈਂਦੀਆਂ, ਕਹਿੰਦੀ ਆਪਦੀ ਗੱਲ ਕਰੇ, ਇਸ ਲਈ ਮੈਨੂੰ ਨਾ ਹੀ ਪੁੱਛ, ਤੂੰ ਆਪ ਜੀ ਖੋਜੀ ਕੰਮ ਕਰ ਲਈ। ਉੱਥੇ ਏਜੰਡਾ ਸੈੱਟ ਕਰ ਰਿਹਾ ਕਿ ਕੀਨੇ ਸਵਾਲ ਕਿਹੜਾ ਪੁੱਛਣਾ ਹੈ ਵਿਧਾਨ ਸਭਾ 'ਚ, ਕਿਉਂਕਿ ਕਈ ਮਹਾਰਥੀ ਉੱਥੇ ਮੂੰਹ ਹੀ ਨਹੀਂ ਖੋਲਦੇ। ਜਦੋਂ ਐਨਕਾਂ ਪਾ ਕੇ ਆਉਂਦਾ ਅੱਗਿਓਂ, ਪਤਾ ਨਹੀਂ ਕੀ ਬੱਸਾਂ ਦੀ ਬਾਡੀ ਦੀ ਮਾੜੀ ਜੀ ਗੱਲ ਛੇੜਦਾ, ਕਈਆਂ ਦੀ ਆਪਦੀ ਬਾਡੀ ਖੜਕਣ ਲੱਗ ਪੈਂਦੀ।
ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬੋਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ, ਪਰ ਪਤਾ ਨਹੀਂ ਕੀ ਕਾਰਨ ਹੋ ਗਿਆ, ਪਿਛਲੇ ਸਰਕਾਰ ਦੌਰਾਨ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਰਾਜਸਥਾਨ ਜਾਣਾ ਪੈ ਗਿਆ। ਸਾਰੇ ਚੈੱਕ ਕਰਾਂਗੇ। ਰਾਜਾ ਵੜਿੰਗ ਸਾਹਿਬ, ਆ ਸੁਣ ਲਿਓ, ਬੱਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ, ਇਹਦੇ ਬਾਰੇ ਅਸੀਂ ਜਾਂਚ ਕਰਾਂਗੇ।
ਹੁਣ ਜਿਸ ਤਰੀਕੇ ਨਾਲ ਮੁੱਛਾਂ ਨੂੰ ਤਾ ਦੇ ਕੇ ਬਿਕਰਮ ਸਿੰਘ ਮਜੀਠੀਆ ਨੇ ਇਹ ਕਿਹਾ ਵੀ ਆ ਬੈਲ ਮੁਝੇ ਮਾਰ, ਤੇ ਨਾਲ ਭਗਵੰਤ ਮਾਨ ਤੇ ਕਿੰਨੀਆਂ ਟਿੱਪਣੀਆਂ ਕੀਤੀਆਂ, ਕੀ ਕੁਝ ਕੀਤਾ, ਅਗਲਾ ਮੁੱਖ ਮੰਤਰੀ ਆ ਬਾਈ।
ਇੱਕ ਐਸ ਵਾਈ ਐਲ ਨਹਿਰ ਹੁੰਦੀ ਹੈ, ਵੈਸੇ ਚੋਣਾਂ ਵੇਲੇ ਜ਼ਿਆਦਾ ਵਗਦੀ ਹੁੰਦੀ ਹੈ, ਬਾਕੀ ਮੁੱਦਿਆਂ 'ਚ ਘੱਟ ਹੈ। ਉਹਦੇ ਤੇ ਵੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਕਿ ਗੁੜਗਾਉਂ ਦੇ ਵਿੱਚ ਕੋਈ ਸੌਦੇ ਕੀਤੇ ਸੀ ਜਿਹੜੀ ਜ਼ਮੀਨ ਦੀ ਲਈ।
ਉਹ ਮੈਂਟਲ ਬੰਦਾ, ਸ਼ਰਾਬੀ ਬੰਦਾ ਹੈ, ਸ਼ਰਾਬ ਪੀ ਕੇ ਪਤਾ ਨਹੀਂ ਕੀ ਬੋਲਦਾ ਰਹਿੰਦਾ ਹੈ। ਤਾਂ ਮੈਂ ਇਹਦਾ ਜਵਾਬ ਤਾਂ ਮੈਂ ਭਗਵੰਤ ਮਾਨ ਨੂੰ ਤਾਂ ਮੈਂ ਸੀਰੀਅਸ ਕਹਿੰਦਾ ਹੀ ਨਹੀਂ, ਮੈਂਟਲ ਬੰਦਾ ਹੈ। ਆ ਤਾਂ ਹੁਣ ਇਹਨੂੰ ਐ ਨਹੀਂ ਪਤਾ ਕਹਿਣਾ ਕੀ, ਕਿੱਥੇ ਕਹਿਣਾ ਹੈ। ਆ ਜੋ ਇਹਦੀ ਕਰਤੂਤਾਂ ਮੁੱਖ ਮੰਤਰੀ ਦੀਆਂ ਕਰਤੂਤਾਂ, ਜੇ ਜੇ ਕੰਮ ਲੱਛਣ ਇਹਦੇ।
ਉਹ ਤਾਂ ਕਹਿੰਦੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਮੈਂ, ਨੌਕਰੀਆਂ ਦਿੱਤੀਆਂ, ਰੁਜ਼ਗਾਰ
ਰੰਗਲਾ ਬਣਾਤਾ ਨਾ, ਵਧੀਆ ਹੈ। ਨਸ਼ੇ ਚ ਲਾਤਾ ਰੰਗਲਾ, ਸਾਰਾ ਰੰਗਲਾ ਦਿਖ ਲੱਗ ਗਿਆ। ਸ਼ਰਾਬੀ ਮੁੱਖ ਮੰਤਰੀ ਹੈ, ਆਪਣੀਆਂ ਰੰਗਲੀਆਂ ਕਰਦਾ ਹੈ। ਮੁੱਖ ਮੰਤਰੀ ਗੱਡੀਆਂ ਤੇ ਚੜ੍ਹ ਕੇ ਆਪਣੇ ਸਿਰ ਤੇ ਜੂਠੇ ਪਾਣੀ ਦੀ ਬੋਤਲ ਸਿੱਧੇ ਆ ਕਰਦਾ। ਮੁੱਖ ਮੰਤਰੀ ਹੋਏ ਸੂਬੇ ਦਾ ਤੇ ਜਰਮਨੀ ਤੋਂ ਜਹਾਜ਼ ਤੋਂ ਤਾਰਤਾ ਹੋਏ ਕਿਉਂਕਿ ਇਹਨੇ ਸ਼ਰਾਬ ਦਾ ਡੱਕਿਆ। ਆ ਕੋਈ ਮੁੱਖ ਮੰਤਰੀ ਦੀ ਕਰਤੂਤਾਂ ਹੈ?